ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਏ ਸੀ ਗੁਆਂਢੀਆਂ ਦੀ ਛੱਤ ਪੈਂਦੀ ਸੀ ਕੋਠੀ ਦੀ। ਭਾਈਚਾਰਾ ਕਾਇਮ ਆ ਸਾਡੇ ਪਿੰਡ ਦਾ ਤਾਂ ਵਧੀਆ, ਕੋਈ ਬਿਨਾਂ ਦਿਹਾੜੀਏ ਤੋਂ ਸਾਰੇ ਦੋਸਤ ਮਿੱਤਰ ਸੱਦਾ ਦਿੱਤੇ ਤੇ ਸੱਦੇ ਗਏ, ਸਾਰੇ ਆਏ, ਸਾਰਿਆਂ ਨੇ ਭਾਈਚਾਰਾ ਕਾਇਮ ਰੱਖਿਆ। ਠੀਕ ਹੈ ਜੀ। ਇਹ ਬਾਹਰਲਾ ਫਰੰਟ, ਆਪਾਂ ਐਂਟਰ ਹੁੰਦੇ ਹਾਂ, ਹੌਲੀ ਹੌਲੀ ਤੁਹਾਨੂੰ ਦਿਖਾ ਰਹੇ ਹਾਂ। ਕੋਠੀ ਹੈਗੀ ਹੈ ਇਹ ਅਠਾਰਾਂ ਉੱਨੀ ਸੌ ਫੁੱਟ ਏਰੀਆ। ਅਤੇ ਇਹ ਆਪਾਂ ਹੁਣ ਅੰਦਰ ਹੋਏ ਪਕੌੜਿਆਂ ਮੰਨੀ, ਕਹਿੰਦੇ ਵੀ ਪਕੌੜੇ ਖਾ ਪਹਿਲਾਂ ਤਾਂ ਫੇਰ ਕੰਮ ਸ਼ੁਰੂ ਕਰੀ। ਅਤੇ ਇੱਥੇ ਆਪਾਂ ਫਿਰ ਥੋੜ੍ਹੀ ਜਿਹੀ ਵੀਡੀਓ ਬਣਾਈ ਅਤੇ ਵਿੱਚ ਵਰਤਾਈ ਜਾਂਦੇ ਆ, ਆਪਦੀ ਭਾਈਚਾਰਾ ਕਾਇਮ ਹੈ, ਕੋਈ ਵੇਟਰ ਨਹੀਂ, ਕੁਛ ਨਹੀਂ। ਆਹ ਦੇਖ, ਇਹ ਆਪਣੇ ਜਿਹੜੇ ਦੋਸਤ ਮਿੱਤਰ ਨੇ ਆਪ ਹੀ ਵਰਤਾਉਂਦੇ ਆ, ਆਪ ਹੀ ਰਿਸ਼ਤੇਦਾਰਾਂ ਨੂੰ ਖਵਾਉਂਦੇ ਆ। ਟੈਂਟ ਟੱਪਾ ਥੋੜ੍ਹਾ ਜਿਹਾ ਲਾਇਆ ਹੋਇਆ, ਭਾਈਚਾਰਾ ਪੂਰਾ ਕਾਇਮ ਹੈ ਜੀ। ਆਹ ਦੇ ਕੋਈ ਪਰਨ ਦੀ ਪੂਣੀ ਕਰੀ ਜਾਂਦਾ, ਕੋਈ ਖੜ੍ਹਾ ਹੈ, ਕੋਈ ਬੈਠਾ ਹੈ, ਕੋਈ ਰਾਇ ਕਰੀ ਜਾਂਦਾ ਹੈ। ਵੈਸੇ ਪਿੰਡਾਂ ਦਾ ਮਾਹੌਲ ਬਹੁਤ ਵਧੀਆ ਹੁੰਦਾ ਹੈ। ਇਹ ਵਿਚਾਰੇ ਆਪਣੇ ਸੀਮੈਂਟ ਵਾਲੇ ਨੇ, ਰਾਇ ਕਰੀ ਜਾਂਦੇ ਨੇ ਅਤੇ ਭੂਤ ਬਣੇ ਪਏ ਨੇ ਇਹ। ਮੈਨੂੰ ਲੱਗਦਾ ਜੀ ਇਹਨਾਂ ਦੇ ਕੱਪੜੇ ਝਾੜਨੇ ਹੋਣ ਦਾ ਗੱਟਾ ਗੱਟਾ ਸੀਮੈਂਟ ਦਾ ਨਿਕਲ ਆਊਗਾ ਜੀ। ਵੈਸੇ ਵਿਚਾਰੇ ਮਜ਼ਦੂਰ ਨੇ, ਤਕੜੇ ਨੇ। ਇਹ ਆ ਗਿਆ ਜੀ ਆਪਣਾ ਗਿਆਨੀ ਸਿੰਘ ਜਥੇਦਾਰ। ਕੰਮ ਵਾਲੇ ਬੰਦੇ ਆਪਣੇ ਹੋ ਬੈਠੇ ਕੁਰਸੀਆਂ 'ਤੇ। ਠੀਕ ਹੈ ਨਾ ਜੀ, ਇਹ ਸਾਰੇ ਕੰਮ ਵਾਲੇ ਬੰਦੇ ਆਪਣੇ। ਹਾਂ, ਨਜ਼ਾਰੇ ਲੈਣ ਵਾਲੇ ਆ ਇਹ, ਇੱਧਰੋਂ ਐਂ ਕਰ ਲਾ, ਇੱਧਰੋਂ ਐਂ ਕਰ ਲਾ, ਹੁੰਦਾ ਹੀ ਹੈ ਪਿੰਡਾਂ 'ਚ, ਇਹਨਾਂ ਦਾ ਜ਼ੋਰ ਬਾਹਲਾ ਲੱਗਦਾ ਹੁੰਦਾ। ਠੀਕ ਹੈ ਜੀ। ਇੱਧਰੋਂ ਇਹ ਬੈਠੇ ਨੇ, ਬੱਠਲ ਸਿੱਟ ਕੇ ਆਏ ਨੇ, ਤਾਂ ਖੈਰ ਕੰਮ ਵਾਲੇ ਮੁੰਡੇ ਨੇ, ਇਹਨੇ ਤਾਂ ਕਿਉਂ ਰੀਸ ਹੁੰਦੀ ਹੈ ਭਾਈ। ਇਹ ਆਪੋ ਆਪਦਾ ਬੱਠਲ ਸਿੱਟ ਕੇ ਇਹਨਾਂ ਨੇ ਆ ਕੇ ਵਾਪਸ ਆਪਦਾ ਬਹਿ ਜਾਣਾ, ਕੋਈ ਸ਼ੋਰ ਨਹੀਂ, ਸ਼ਰਾਬਾ ਨਹੀਂ। ਅਤੇ ਵਿੱਚ ਜਿਹੜੇ ਫਾਲਤੂ ਹੁੰਦੇ ਨੇ ਪਿੰਡਾਂ ਵਾਲੇ, ਆਪਾਂ ਹੁੰਦੇ ਹੀ ਆ, ਇੱਕ ਦੂਜੇ ਦੇ ਵਗ ਜਾਂਦੇ ਹਾਂ, ਇੱਥੋਂ ਐਂ ਕਰ ਲਾ, ਆਪਾਂ ਨੂੰ ਆਦਤ ਹੀ ਹੁੰਦੀ ਹੈ ਵੈਸੇ। ਵੈਸੇ ਪਿੰਡਾਂ ਦਾ ਨਜ਼ਾਰਾ ਬਹੁਤ ਵੱਖਰਾ ਹੈ। ਦੇਖੋ ਕਿੰਨੇ ਬੰਦੇ ਨੇ, ਕਿੰਨੇ ਬੰਦੇ ਕੰਮ ਕਰੀ ਜਾਂਦੇ ਨੇ, ਕਿੰਨੇ ਉੱਧਰ ਫਿਰਦੇ ਨੇ। ਪਿੰਡਾਂ ਦਾ ਭਾਈਚਾਰਾ ਫੇਰ ਹੀ ਹੈ। ਠੀਕ ਹੈ ਨਾ ਜੀ। ਕੋਈ ਦਿਹਾੜੀਆ ਨਹੀਂ ਡੱਪਾ ਨਹੀਂ। ਹੁਣ ਆਪਾਂ ਚੜ੍ਹ ਗਏ ਛੱਤ 'ਤੇ ਅਤੇ ਬੀਮਾਂ 'ਤੇ ਛੱਤ ਪਾ ਰਹੇ ਹਾਂ। ਛੱਤ ਦਾ ਫਾਈਨਲ ਹੋ ਚੱਲੀ ਹੈ।
ਬੀਮਾਂ ਬੀਮਾਂ 'ਤੇ ਪਾਈ ਜਾਂਦੇ ਆ, ਬਸ ਥੋੜ੍ਹੀ ਛੱਤ ਰਹਿੰਦੀ ਸੀ, ਇਹ ਬੱਠਲਾਂ ਨਾਲ ਪਾਈ ਜਾਂਦੇ ਆ। ਟਾਈਮ ਨਾਲ ਹੀ ਲੱਗੇ ਸੀ, ਚੱਲ ਹੌਲੀ ਹੌਲੀ ਪਾਈ ਗਏ ਅਤੇ ਟਾਈਮ ਨਾਲ ਵਧੀਆ ਪੈ ਗਈ। ਕੋਈ ਕਾਹਲ ਨਹੀਂ ਕਰੀ, ਕੋਈ ਜਲਦਬਾਜ਼ੀ ਨਹੀਂ ਕਰੀ ਕਿਸੇ ਨੇ ਅਤੇ ਪੂਰੇ ਪੂਰੇ ਵਧੀਆ ਬੰਦੇ ਸੀ। ਕੋਈ ਹਟ ਗਿਆ, ਕੋਈ ਲੱਗ ਗਿਆ, ਬਸ ਕੋਈ ਘੱਟ ਕਰਦਾ, ਕੋਈ ਵੱਧ ਕਰਦਾ, ਇਹ ਤਾਂ ਪਿੰਡਾਂ 'ਚ ਚੱਲਦਾ ਹੀ ਰਹਿੰਦਾ। ਵੈਸੇ ਪਿੰਡਾਂ ਵਰਗੀ ਐਸ਼ ਨਹੀਂ। ਇੱਕ ਬੋਲ ਮਾਰੇ 'ਤੇ ਸਾਰੇ ਹਾਜ਼ਰ ਹੁੰਦੇ ਨੇ ਵੀ ਆਓ ਭਾਈ ਅੱਜ ਫਲਾਣਾ ਦੀ ਛੱਤ 'ਤੇ ਜਾਣਾ, ਚਲੋ ਭਾਈ ਵਿਆਹ ਜਿੰਨਾ ਚਾਅ ਹੁੰਦਾ ਛੱਤ ਦਾ ਤਾਂ। ਠੀਕ ਹੈ ਨਾ ਜੀ, ਇਹੀ ਭਾਈਚਾਰੇ ਰਹਿ ਗਏ ਹੁਣ ਪਿੰਡਾਂ ਦੇ। ਹੁਣ ਵਿਆਹ ਤਾਂ ਹੁਣ ਖਤਮ ਹੀ ਹੋ ਗਏ ਬਾਈ। ਵਿਆਹ ਤਾਂ ਹੁਣ ਪੈਲਸਾਂ ਨੇ ਖੋਹ ਲਏ, ਪੈਲਸਾਂ ਤੋਂ ਗਾਹਾਂ ਲਵ ਮੈਰਿਜਾਂ ਨੇ ਖੋਹ ਲਏ, ਲਵ ਮੈਰਿਜਾਂ। ਠੀਕ ਹੈ ਜੀ, ਵਿਆਹ ਤਾਂ ਖਤਮ ਹੋ ਚੱਲੇ ਜੀ। ਇਹੀ ਭਾਈਚਾਰਾ ਰਹਿ ਗਿਆ ਇੱਕ ਬਸ ਜਿਹੜਾ ਬਚਿਆ ਹੋਇਆ, ਇਹਨਾਂ ਨੂੰ ਆਪਾਂ ਸਾਂਭ ਕੇ ਰੱਖੀਏ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ ਸਾਰਿਆਂ ਦਾ ਜੀ।